ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ ਬਾਈ? ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ SOHI VLOGS ਪੰਜਾਹ ਇਕਤਾਲੀ ਤੇ ਤੇ ਨਵੀਂ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੇ ਨਵੇਂ ਆਏ ਨੇ ਜੀ ਚੈਨਲ ਤੇ। ਤੇ ਪਹੁੰਚ ਗਏ ਜੀ ਖੇਤ, ਮੀਂਹ ਪੈਣ ਲੱਗ ਗਿਆ ਸਵੇਰੇ ਸਵੇਰੇ, ਹਰਾ ਵੱਢ ਲਿਆ। ਰਾਜੂ ਪਹਿਲਾਂ ਆ ਗਿਆ ਸੀ ਸਾਈਕਲ ਤੇ, ਮੈਂ ਰੇੜਾ ਲੈ ਕੇ ਆਇਆ। ਤੇ ਹਰਾ ਵੱਢ ਲਿਆ ਸੀ ਰਾਜੂ ਨੇ, ਤੇ ਅਸੀਂ ਮੀਂਹ ਪੈਂਦੇ 'ਚ ਮਾੜਾ ਜਿਹਾ ਨੂੰ ਉਤਰਿਆ ਮੀਂਹ ਜਾਨੂੰ ਅਸੀਂ ਲੱਦ ਲਿਆ ਸੀ ਰੇੜੇ ਤੇ। ਤੇ ਮੀਂਹ ਦਾ ਛਰਾਟਾ ਵਧੀਆ ਪੈ ਗਿਆ, ਬਾਹਲਾ ਜ਼ਿਆਦਾ ਨਹੀਂ ਤੇ ਬਾਹਲਾ ਘੱਟ ਨਹੀਂ। ਸਾਡੇ ਏਰੀਏ 'ਚ ਬਹੁਤ ਵਧੀਆ ਕਿਰਪਾ ਬਾਬੇ ਦੀ, ਤਕਰੀਬਨ ਰੋਜ਼ ਹੀ ਮੀਂਹ ਆ ਜਾਂਦਾ, ਜਾਂ ਸਵੇਰੇ ਜਾਂ ਸ਼ਾਮ ਨੂੰ ਛਰਾਟਾ ਜਿਹਾ ਪਾ ਦਿੰਦਾ, ਮੋਟਰਾਂ ਚਲਾਉਣ ਦੀ ਲੋੜ ਨਹੀਂ ਪੈਂਦੀ, ਉਨਾ ਕੁ ਪਾਣੀ ਪੈ ਜਾਂਦਾ। ਬਾਹਲਾ ਜ਼ਿਆਦਾ ਭਰ ਕੇ ਆਪਾਂ ਖੇਤ ਰੱਖਦੇ ਨਹੀਂ ਹੈਗੇ। ਤੇ ਬਾਕੀ ਵੀ ਜੀਰੀ ਤੁਰਨ ਕਰਕੇ ਹੁਣ ਤਾਂ ਸਾਰੀ ਜੀਰੀ ਤੁਰੇ ਪਈ, ਤਕਰੀਬਨ ਛੇ ਸੱਤ ਦਿਨ ਹੋ ਗਿਆ ਜੀਰੀ ਲੱਗੀ ਨੂੰ। ਤੇ ਉੱਧਰਲੇ ਕਿੱਲੇ ਥੋੜ੍ਹੇ ਜਿਹੇ ਪਹਿਲਾਂ ਲੱਗ ਗਏ ਸੀ। ਪੰਦਰਾਂ ਜ਼ੀਰੋ ਨੌ ਬਾਸਮਤੀ ਆਪਣੀ ਲਾਈ ਹੋਈ ਆ ਮੋਟਰ 'ਤੇ ਸਾਰੀ, ਤਕਰੀਬਨ ਹੈਗੀ ਜੀ ਬਾਰਾਂ ਤੇਰਾਂ ਏਕੜ। ਤੇ ਹੁਣ ਅਸੀਂ ਮੀਂਹ ਪੈਣ ਤੋਂ ਬਾਅਦ ਕੋਠੇ 'ਚੋਂ ਨਿਕਲਿਆ, ਵੱਛਾ ਉੱਧਰ ਬੰਨ੍ਹਤਾ ਸੀ ਮੈਂ ਚਾਦਰਾਂ ਦੇ ਹੇਠਾਂ। ਤੇ ਹੁਣ ਆਪਾਂ ਗੇੜਾ ਮਾਰ ਲਈਏ ਵੀ ਕਿੰਨਾ ਕੁ ਮੀਂਹ ਪੈ ਗਿਆ। ਤੇ ਇੱਧਰਲੇ ਪਾਸੇ ਆਪਣਾ ਖੇਤ 'ਚ ਕੱਦੂ ਲਾਇਆ ਜਿਹੜਾ, ਉਹਦੀਆਂ ਬੇਲਾਂ ਵੀ ਪੂਰੀਆਂ ਸੁੱਖ ਨਾਲ ਵਧੀਆ ਮੱਲ ਗਈਆਂ ਤੇ ਫੁੱਲ ਆਉਣਾ ਸ਼ੁਰੂ ਹੋ ਗਿਆ। ਪੰਜ ਚਾਰ ਦਿਨਾਂ 'ਚ ਬਸ ਉਹਨੂੰ ਵੀ ਕੱਦੂ ਵੀ ਲੱਗਣ ਲੱਗ ਜੂ, ਫਿਰ ਤੋੜਨ ਲੱਗਾਂਗੇ। ਆਹ ਕਿਆਰੀ ਇੱਧਰ ਤਿਆਰ ਕਰੀ ਪਈ ਆ, ਪਨੀਰੀ ਬੀਜਣੀ ਆਪਾਂ ਨੇ ਪੀ ਆਰ ਇੱਕ ਸੌ ਛੱਬੀ, ਤੇ ਕੱਲ੍ਹ ਨੂੰ ਬੀਜਾਂਗੇ ਪਨੀਰੀ। ਕਿਆਰੀ ਤਿਆਰ ਕਰੀ ਪਈ ਆ ਤੇ ਪੀ ਆਰ ਇੱਕ ਸੌ ਛੱਬੀ ਬੀਜਣੀ ਆ। ਤੇ ਹੁਣ ਮਾੜਾ ਜਿਹਾ ਗੇੜਾ ਮਾਰ ਲਈਏ। ਤੇ ਮੌਸਮ ਬਹੁਤ ਵਧੀਆ ਠੰਡਾ, ਕੰਮ ਕਰਨ ਵਾਲਾ ਹੋ ਗਿਆ। ਤੇ ਇੰਨਾ ਕੁ ਮੀਂਹ ਪੈ ਜਾਂਦਾ ਬਾਬੇ ਦੀ ਕਿਰਪਾ ਨਾਲ, ਨਾ ਵੱਟਾਂ ਟੁੱਟਦੀਆਂ ਨੇ ਨਾ ਮੋਟਰਾਂ ਚੱਲਦੀਆਂ ਨੇ। ਤੇ ਇੰਨਾ ਕੁ ਮੀਂਹ ਚਾਹੀਦਾ ਸਾਨੂੰ ਤਾਂ, ਅਸੀਂ ਤਾਂ ਕਹਿੰਦੇ ਹਾਂ ਵੀ ਮੌਸਮ ਠੰਡਾ ਰਹੇ, ਬਾਹਲਾ ਜ਼ਿਆਦਾ ਮੀਂਹ ਵੀ ਨੁਕਸਾਨ ਕਰਦਾ। ਤੇ ਮੌਸਮ ਠੰਡਾ ਹੋ ਜਾਂਦਾ, ਗਰਮੀ ਗਰਮੀ ਘੱਟ ਜਾਂਦੀ ਹੈ ਤੇ ਹਵਾ ਵੀ ਚੱਲਦੀ ਹੈ ਬਹੁਤ ਵਧੀਆ। ਤੇ ਹੁਣ ਗੇੜਾ ਮਾਰ ਲਈਏ। ਟਾਈਮ ਤਕਰੀਬਨ ਸਵੇਰੇ ਅਸੀਂ ਸਾਢੇ ਕੁ ਛੇ ਪੌਣਾ ਸੱਤ ਵਜੇ ਖੇਤ 'ਚ ਆ ਗਏ ਸੀ ਤੇ ਹੁਣ ਵੱਜ ਗਏ ਜੀ ਸਾਢੇ ਸੱਤ, ਮੀਂਹ ਪੈ ਗਿਆ। ਤੇ ਹੁਣ ਆਪਾਂ ਗੇੜਾ ਮਾਰ ਲਈਏ ਪਹਿਲਾਂ ਇੱਕ ਵਾਰੀ। ਮੈਂ ਦਿਖਾਉਣਾ ਤੁਹਾਨੂੰ ਪੰਦਰਾਂ ਜ਼ੀਰੋ ਨੌ ਬਾਸਮਤੀ। ਆਹ ਤਾਂ ਲੱਗੀ ਨੂੰ ਤਕਰੀਬਨ ਛੇ ਸੱਤ ਕੁ ਦਿਨ ਹੀ ਹੋਏ ਨੇ ਜੇ। ਆਹ ਚਾਰ ਕਿੱਲੇ, ਕਿੱਲੇ ਕਿੱਲੇ ਦਾ ਕਿਆਰਾ ਆਪਣਾ, ਦੋ ਕਿੱਲਿਆਂ ਦੀ ਵਾਹੀ ਹੈ, ਸੌ ਕਰਮ ਲੰਬਾ ਤੇ ਤਕਰੀਬਨ ਪੱਚੀ ਕਰਮਾ ਇਹ ਚੌੜਾ। ਮਿਣ ਕੇ ਵੱਟਾਂ ਪਾਈਆਂ ਹੋਈਆਂ ਨੇ ਕਿੱਲੇ ਤਿੰਨ ਤਿੰਨ ਵਿੱਘੇ ਦੀ ਵਾਹੀ ਦੇ, ਲੰਬੇ ਲੋਟ ਕਿੱਲਾ ਹੋ ਜਾਂਦਾ। ਤੇ ਇੱਕ ਰੇਹ ਲੱਗ ਗਿਆ ਇਹਨੂੰ, ਇੱਕ ਯੂਰੀਆ ਲੱਗ ਗਿਆ। ਅਸੀਂ ਪਹਿਲਾ ਯੂਰੀਆ ਜੀਰੀ ਲਾਉਣ ਵਾਲੇ ਦਿਨ ਹੀ ਜਾਂ ਦੂਜੇ ਦਿਨ ਜਾਂ ਵੱਧ ਤੋਂ ਵੱਧ ਤੀਜੇ ਦਿਨ ਜਿਹੜੀ ਨਦੀਨਾਂ ਵਾਲੀ ਦਵਾਈ ਹੁੰਦੀ ਹੈ, ਪਟੀਲਾ ਕਲੋਰ ਜਾਂ ਬੂਟਾ ਕਲੋਰ ਜਿਹੜੀ ਵੀ ਪਾਉਂਦੇ ਆ, ਉਹਦੇ ਵਿੱਚ ਰਲਾ ਕੇ ਇੱਕ ਰੇਹ ਲਾ ਦਿੰਦੇ ਹੁੰਦੇ ਆ। ਹੁਣ ਅਗਲਾ ਰੇਹ ਲਾਵਾਂਗੇ ਇਹਨੂੰ ਇੱਕ ਦੋ ਦਿਨਾਂ 'ਚ, ਉਹਦੇ ਵਿੱਚ ਪਾਵਾਂਗੇ ਜੀ ਉੱਲੀ ਵਾਲੀ ਦਵਾਈ ਝੰਡੇ ਰੋਗ ਤੋਂ। ਤੇ ਹੁਣ ਪਹਿਲਾਂ ਮਾਰੀਏ ਗੇੜਾ। ਮੌਸਮ ਦੇਖੋ ਕਿੰਨਾ ਵਧੀਆ ਹੋ ਗਿਆ।
ਇਸੇ ਦਿਨ ਇਸੇ ਤਰ੍ਹਾਂ ਰਹਿੰਦਾ ਪਿਛਲੇ ਹਫਤੇ ਤੋਂ ਹੀ ਕਹਿ ਲਓ ਮੌਸਮ, ਇੱਕ ਹਫਤਾ ਹੋ ਗਿਆ ਇੱਕ ਨਹੀਂ ਰਹਿੰਦਾ। ਅਤੇ ਤੁਹਾਨੂੰ ਅੱਗੇ ਵੀ ਦਿਖਾਉਣਾ ਜਿਹੜੀ ਅਗੇਤੀ ਲੱਗੀ ਆ ਪੰਦਰਾਂ ਸੌ ਨੌ। ਜਿਵੇਂ ਮੈਂ ਪਿਛਲੀ ਵੀਡੀਓ 'ਚ ਦੱਸਿਆ ਸੀ ਵੀ ਸਾਡੇ ਇੱਕ ਹਫਤਾ ਲਾਈਟ ਖਰਾਬ ਹੋਣ ਕਰਕੇ ਤਕਰੀਬਨ ਛੇ ਸੱਤ ਦਿਨ, ਸੱਤ ਦਿਨਾਂ ਬਾਅਦ ਲਾਈਟ ਆਈ ਸੀ ਅਤੇ ਆਹ ਚਾਰ ਕਿੱਲੇ ਰਹਿ ਗਏ ਸੀ ਲਾਉਣ ਤੋਂ ਉਦੋਂ। ਦੋ ਮੋਟਰਾਂ ਨੇ ਆਪਣੀਆਂ, ਉਹ ਕਿਆ ਬਾਕੀ ਕਿੱਲੇ ਆਪਾਂ ਨੇ ਲਾਤੇ ਸੀ ਪਹਿਲਾਂ, ਮੰਨ ਲਓ ਵੀ ਪੰਦਰਾਂ ਜੂਨ ਤੱਕ ਲਾਤੇ ਸੀਗੇ। ਪੰਦਰਾਂ ਜੂਨ ਨੂੰ ਉਹ ਦੋ ਕਿੱਲੇ ਲਾਏ ਸੀ ਲਾਸਟ ਵਾਲੇ, ਉਦੋਂ ਪਹਿਲਾਂ ਵਾਲੇ ਬਾਰਾਂ ਨੂੰ ਵੀ ਲੱਗ ਗਏ, ਇੱਧਰਲਾ ਕਿੱਲਾ ਬਾਰਾਂ ਨੂੰ ਲੱਗ ਗਿਆ, ਡੇਢ ਕਿੱਲਾ ਹੇਠਾਂ ਸੀਗੇ ਤਿੰਨ ਕਿੱਲੇ, ਉਹ ਲੱਗ ਗਏ ਸੀ ਜੀ ਨੌ ਦਸ ਤਰੀਕ ਨੂੰ। ਅਤੇ ਨਾਲ ਦੂਜੇ ਪਾਸੇ ਦੂਜੀਆਂ ਮੋਟਰਾਂ 'ਤੇ, ਬੁਰਜ ਵਾਲੀਆਂ ਮੋਟਰਾਂ 'ਤੇ ਵੀ ਜੀਰੀ ਲਾਉਂਦੇ ਰਹੇ, ਉੱਧਰ ਵੀ ਚੱਲਦਾ ਸੀਗਾ ਕੰਮ। ਅਤੇ ਕੁੱਲ ਮਿਲਾ ਕੇ ਪੰਦਰਾਂ ਤਰੀਕ ਨੂੰ ਅਸੀਂ ਇਹ ਕੰਮ ਜੀਰੀ ਵਾਲਾ ਇੱਥੇ ਤੱਕ ਨਿਬੇੜ ਲਿਆ ਸੀ। ਉਸ ਦਿਨ ਲਾਈਟ ਖਰਾਬ ਹੋ ਗਈ, ਫਿਰ ਆਹ ਚਾਰ ਕਿੱਲੇ ਲੇਟ ਲਾਏ ਨੇ ਜੀ। ਅਤੇ ਚਲੋ ਇੱਧਰ ਕੱਦੂ ਵੀ ਬੇਲਾਂ ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਹੋ ਗਈਆਂ, ਬੈੱਡ ਢਕਣ ਲੱਗ ਗਈਆਂ ਅਤੇ ਫੁੱਲ ਆਉਣ ਲੱਗ ਗਿਆ। ਹੁਣ ਕਣੀਆਂ ਕਰਕੇ ਥੋੜ੍ਹਾ ਜਿਹਾ ਦਿਖਦਾ ਨਹੀਂ ਹੈਗਾ ਫੁੱਲ, ਧੁੱਪ ਦੇ ਵਿੱਚ ਬਾਹਲਾ ਖਿੜਿਆ ਹੁੰਦਾ ਅਤੇ ਫਲ ਲੱਗਣਾ ਸ਼ੁਰੂ ਹੋ ਜੂ ਹੋ ਗਿਆ ਬਸ ਬਾਬੇ ਦੀ ਕਿਰਪਾ ਨਾਲ। ਕੱਦੂਆਂ ਨੂੰ ਵੀ ਆ ਦੇਖੋ ਫੁੱਲ ਆਉਣ ਲੱਗ ਗਏ ਅਤੇ ਬਸ ਦੋ ਚਾਰ ਦਿਨਾਂ 'ਚ ਕੀ ਹਫ਼ਤੇ 'ਚ ਕੱਦੂਆਂ 'ਚ ਵੀ ਹੱਥ ਫੇਰਾਂਗੇ, ਤੋੜਾਂਗੇ ਕੱਦੂਆਂ ਨੂੰ ਵੀ, ਤੜਾਈ ਕਰਾਂਗੇ ਸ਼ੁਰੂ, ਤੁਹਾਡੇ ਨਾਲ ਕਰਾਂਗੇ ਸਾਂਝੀਆਂ ਵੀਡੀਓਆਂ ਸਬਜ਼ੀ ਦੀਆਂ। ਜੁੜੇ ਰਿਹਾ ਕਰੋ, ਵੀਡੀਓ ਐਂਡ ਤੱਕ ਦੇਖਿਆ ਕਰੋ ਜੀ। ਅਤੇ ਆਹ ਵਾਲਾ ਸਵੇਰੇ ਸਵੇਰੇ ਜਿਹੜਾ ਮੌਸਮ ਹੁੰਦਾ, ਮਤਲਬ ਟਾਈਮ ਹੁੰਦਾ ਸਵੇਰ ਵਾਲਾ, ਇਹਦੇ ਵਿੱਚ ਮੋਟਰ 'ਤੇ ਜੀਅ ਬਹੁਤ ਲੱਗਦਾ, ਮਨ ਬਹੁਤ ਲੱਗਦਾ। ਆਹ ਲਓ ਜੀ, ਆਹ ਨੌ ਦਸ ਤਰੀਕ ਦੀ ਲੱਗੀ ਹੈ ਬਾਸਮਤੀ ਆਪਣੀ। ਆਹ ਨੌ ਦਸ ਤਰੀਕ ਦੀ ਲੱਗੀ ਹੈ ਬਾਸਮਤੀ, ਤਿੰਨ ਕਿੱਲੇ ਨੇ, ਤਕਰੀਬਨ ਸਾਢੇ ਕੁ ਅਠਾਰਾਂ ਵਿੱਘੇ ਥਾਂ ਬਣਦਾ। ਇਹਦੇ ਵਿੱਚ ਕਿਤੇ ਕਿਤੇ ਝੰਡਾ ਨਿਕਲਿਆ ਮਾੜਾ ਮੋਟਾ, ਕੱਲ੍ਹ ਦਵਾਈ ਦੁਬਾਰਾ ਪਾਈ ਹੈ। ਅਤੇ ਆਹ ਪੰਦਰਾਂ ਤਰੀਕ ਨੂੰ ਲੱਗੇ ਨੇ ਦੋ ਕਿੱਲੇ। ਆਹ ਲਵੇ ਲਵੇ ਆਪਾਂ ਥਾਂ ਛੱਡਿਆ ਹੋਇਆ ਮੱਝਾਂ ਵਾਸਤੇ, ਬਾਜਰਾ ਬੀਜਿਆ ਨੀਰਾ ਹਰਾ ਚਾਰਾ। ਅਤੇ ਇੱਧਰਲੇ ਖੇਤ ਆ ਜਿਹੜਾ ਆਪਣਾ ਉਹ ਨੀਵਾਂ ਚਾਰ ਫੁੱਟ, ਤਾਂ ਇੱਧਰਲੇ ਪਾਸੇ ਆਪਾਂ ਲਿਫਾਫਾ ਪਾ ਲੈਂਦੇ ਹਾਂ ਵੱਟ 'ਤੇ, ਸਿਰੇ ਤੱਕ ਲਿਫਾਫਾ ਪਾਇਆ ਵੱਟ 'ਤੇ। ਤਿੰਨ ਕਿੱਲਿਆਂ ਦੀ ਬਾਈ ਆ, ਡੇਢ ਸੌ ਕਰਮ ਬਣਦੀ ਆ, ਉਹ ਮੋਟਰ ਤੋਂ ਲੈ ਕੇ ਇੱਧਰ ਤੱਕ, ਉਹ ਦਰਖਤ ਤੱਕ। ਉਹ ਵੱਟ ਜਿਹੜੀ ਮੇਨ ਤੁਰਨ ਵਾਲੀ ਆ, ਉਹਦੇ 'ਤੇ ਵੀ ਲਿਫਾਫਾ ਪਾਇਆ ਹੋਇਆ। ਇਹਨਾਂ 'ਤੇ ਗਾਰੇ ਵਾਲੀ ਮਿੱਟੀ ਨਹੀਂ ਲਾਈ, ਸੁੱਕੀ ਹੈ ਮਿੱਟੀ ਬਸ ਜਿੰਦੇ ਨਾਲ ਲਾ ਕੇ ਥਾਪੜ ਕੇ ਲਿਫਾਫਾ ਪਾਤਾ ਸੀਗਾ। ਅਤੇ ਇੱਕ ਤਾਂ ਖੁਰਦੀ ਨਹੀਂ ਹੈ ਲਿਫਾਫੇ ਨਾਲ, ਦੂਜੀ ਗੱਲ ਇਹ ਆ ਵੀ ਨਦੀਨ ਨਹੀਂ ਹੁੰਦਾ ਅਤੇ ਪਾਣੀ ਪੂਣੀ ਆਉਂਦਾ ਤਾਂ ਪਾਣੀ ਭਰ ਕੇ ਵੱਟ ਉੱਪਰ ਦੀ ਭਾਵੇਂ ਚੱਲ ਜਾਵੇ ਅਤੇ ਟੁੱਟਦੀ ਨਹੀਂ ਹੈਗੀ ਵੱਟ ਜੀ।
ਲਿਫਾਫੇ ਦਾ ਇਹ ਫਾਇਦਾ, ਲਿਫਾਫਾ ਫ੍ਰੀ ਮਿਲਦਾ। ਫ੍ਰੀ ਮਤਲਬ ਤਾਂ ਮਿਲਦਾ ਵੀ ਆਪਣੇ ਜਿਹੜੇ ਮਿੱਤਰ ਇੱਧਰ ਬੁਰਜ ਵਾਲੀ ਮੋਟਰ 'ਤੇ ਉਹ ਸਬਜ਼ੀ ਦਾ ਕੰਮ ਕਰਦੇ ਨੇ, ਉਹ ਵੇਚਦੇ ਹੁੰਦੇ ਨੇ ਢਾਈ ਸੌ ਰੁਪਈਏ ਦਾ ਮੇਰਾ ਖਿਆਲ ਇੱਕ ਵਿੱਘੇ ਦਾ, ਜਾਂ ਤਿੰਨ ਸੌ ਰੁਪਈਏ ਇੱਕ ਵਿੱਘੇ ਦਾ ਲਿਫਾਫਾ ਵੇਚਦੇ ਨੇ। ਆਪਾਂ ਦੋ ਵਿੱਘੇ ਦਾ ਲਿਫਾਫਾ ਲੈ ਲਿਆ ਸੀ, ਮਤਲਬ ਕਿ ਉਦੋਂ ਚੱਕ ਲੈਂਦੇ ਹੁੰਦੇ ਹਾਂ ਤਕਰੀਬਨ ਜਨਵਰੀ 'ਚ, ਜਨਵਰੀ 'ਚ ਜਦੋਂ ਉਹ ਲਿਫਾਫਾ ਉਤਾਰਦੇ ਹੁੰਦੇ ਨੇ ਅਤੇ ਆਪਾਂ ਤੋਂ ਕੋਈ ਪੈਸਾ ਲੈਂਦੇ ਨਹੀਂ ਗੇ, ਆਪਣੇ ਮਿੱਤਰ ਨੇ ਪੂਰੇ। ਅਤੇ ਇਹ ਲਿਫਾਫਾ ਤਕਰੀਬਨ ਬਹੁਤ ਵੱਟਾਂ 'ਤੇ ਪਾ ਤਾ ਆਪਾਂ ਨੇ। ਤਿੰਨ ਕਿੱਲਿਆਂ ਦੀ ਵਾਹੀ 'ਤੇ ਆਹ ਵੱਟ ਵੱਟ 'ਤੇ ਪਾਇਆ ਹੋਇਆ ਲਿਫਾਫਾ ਅਤੇ ਤਕਰੀਬਨ ਤਕਰੀਬਨ ਤਿੰਨ ਕਿੱਲਿਆਂ ਦੀ ਵਾਹੀ 'ਤੇ ਆਹ ਪਾਇਆ ਹੋਇਆ। ਇਹਨਾਂ ਦੇ ਵਿਚਾਲੇ ਇੱਕ ਵੱਟ ਕੱਚੀ ਆ, ਉਹਦੇ ਗਾਰੇ ਗਾਰਾ ਲਾਇਆ ਹੋਇਆ, ਇੱਕ ਵੱਟ 'ਤੇ ਲਿਫਾਫਾ, ਇੱਕ 'ਤੇ ਗਾਰਾ, ਇੱਕ 'ਤੇ ਲਿਫਾਫਾ। ਅਤੇ ਆਹ ਜੀਰੀ ਮੈਂ ਤੁਹਾਨੂੰ ਦਿਖਾਉਣ ਲਿਆਇਆ ਸੀ ਉਰੇ। ਇਹ ਜੀਰੀ ਹੈ ਜੀ ਆਪਣਾ ਸੁੱਕੇ ਕੱਦੂ ਵਾਲੀ, ਨੌ ਵਿੱਘੇ ਥਾਂ ਹੈ, ਸੁੱਕਾ ਕੱਦੂ ਹੈ ਇਹ। ਇਹਨੂੰ ਜਿਸ ਦਿਨ ਲਾਈ ਸੀ, ਇਹ ਬਾਰਾਂ ਤਰੀਕ ਨੂੰ ਲਾਈ ਸੀ। ਬਾਰਾਂ ਤਰੀਕ ਨੂੰ ਲਾ ਕੇ ਇਹਦੇ ਵਿੱਚ ਪਾਣੀ ਸੁੱਕੇ ਕੱਦੂ 'ਚ ਘੱਟ ਖੜ੍ਹਦਾ ਅਤੇ ਇੱਕ ਰਵੇਸਲ ਜ਼ਮੀਨ ਹੈ। ਅਤੇ ਬਾਕੀ ਡਾਕਟਰ ਦਲੇਰ ਸਿੰਘ ਨਾਲ ਮੇਰਾ ਕੰਟੈਕਟ ਹੁੰਦਾ, ਉਹ ਉਹਨਾਂ ਨੇ ਕਿਹਾ ਵੀ ਕੋਈ ਚੱਕਰ ਨਹੀਂ ਗਾ, ਲਾਈਟ ਖਰਾਬ ਹੋ ਗਈ ਸੀ, ਪਾਣੀ ਵੈਸੇ ਨਹੀਂ ਆਇਆ। ਅਤੇ ਨਦੀਨ ਵਾਲੀ ਦਵਾਈ ਆਪਾਂ ਜਿਸ ਦਿਨ ਲੱਗੀ ਉਸੇ ਦਿਨ ਪਾਤੀ ਸੀ ਇਹਦੇ ਵਿੱਚ। ਇਹਦੇ ਵਿੱਚ ਨਦੀਨ ਵਾਲੀ ਦਵਾਈ ਪਟੀਲਾ ਕਲੋਰ ਦਾ ਡੇਢ ਲੀਟਰ ਪਾਇਆ ਸੀ ਅਤੇ ਅੱਸੀ ਗ੍ਰਾਮ ਏਕੜ ਦੇ ਹਿਸਾਬ ਨਾਲ ਆਪਾਂ ਨੇ ਪਾਈ ਸੀ ਇਹਦੇ ਵਿੱਚ ਸਾਥੀ ਦਵਾਈ। ਦੋਨੇ ਦਵਾਈ ਮਿਲਾ ਕੇ ਪਾਤੀ। ਹਫ਼ਤਾ ਲਾਈਟ ਨਾ ਆਉਣ ਕਰਕੇ ਬਿਲਕੁਲ ਪਾਣੀ ਨਹੀਂ ਸੀ ਇਹਨੂੰ ਲੱਗਿਆ ਅਤੇ ਹੁਣ ਵੀ ਇਹਨੂੰ ਪਾਣੀ ਕੱਲ੍ਹ ਭਰਿਆ, ਅੱਜ ਹੀ ਭਰਿਆ ਰਾਤ ਇਹ, ਰਾਤ ਮੋਟਰ ਚੱਲ ਗਈ ਇੱਕ, ਇਹਨੂੰ ਬੁਲਾਈ ਸੀ ਡੇਢ ਕਿੱਲੇ ਨੂੰ, ਪਾਣੀ ਪਤਲਾ ਪਤਲਾ ਇਹ 'ਚ ਵਧੀਆ ਫਿਰ ਗਿਆ। ਅਤੇ ਹੁਣ ਇਹਨੂੰ ਹਫ਼ਤਾ ਪਾਣੀ ਫੇਰ ਨਹੀਂ ਲਾਉਂਦੇ ਜੀ, ਹਫ਼ਤੇ ਬਾਅਦ ਹੀ ਪਾਣੀ ਲੱਗਦਾ ਹੁਣ। ਇਹ ਤਕਰੀਬਨ ਬਾਰਾਂ ਤਰੀਕ ਦੀ ਬੀਜੀ ਹੈ, ਇਹਨੂੰ ਬਾਰਾਂ ਪੰਦਰਾਂ ਪੰਦਰਾਂ ਦਿਨ ਕਹਿ ਲਓ ਵੀ ਹੋ ਗਏ ਲਾਈ ਨੂੰ। ਇਹਨੂੰ ਦਵਾਈ ਪਾਤੀ ਜਿਹਦੇ ਵਿੱਚ ਕੱਖਾਂ ਵਾਲੀ ਅਤੇ ਯੂਰੀਆ ਨੂੰ ਦੋ ਵਾਰੀ ਲੱਗ ਗਿਆ ਜੀ, ਇੱਕ ਵਾਰੀ ਕੱਖਾਂ ਵਾਲੀ ਦਵਾਈ ਪਾ ਕੇ, ਇੱਕ ਬੇ ਇੱਕ ਵਾਰੀ ਬਿਨਾਂ ਦਵਾਈ ਤੋਂ, ਦੋ ਯੂਰੀਆ ਲੱਗ ਗਏ। ਅਤੇ ਹਲਕੇ ਹਲਕੇ ਅਸੀਂ ਜਿਹੜਾ ਯੂਰੀਆ ਲਾਉਂਦੇ ਹਾਂ ਉਹ ਡੇਢ ਥੈਲਾ, ਸੌਰੀ ਇੱਕ ਥੈਲਾ ਜਿਹੜਾ ਪੰਤਾਲੀ ਕਿੱਲੋ ਦਾ ਅਸੀਂ ਸੱਤ ਵਿੱਘੇ 'ਚ ਪਾਉਂਦੇ ਹਾਂ ਜੀ, ਸੱਤ ਤੋਂ ਅੱਠ ਵਿੱਘੇ 'ਚ ਪੈ ਜਾਵੇ, ਸੱਤ 'ਚ ਪੈ ਜਾਵੇ। ਇਸ ਕਰਕੇ ਆਪਾਂ ਚਾਰ ਵਾਰੀ ਲਾਵਾਂਗੇ, ਪੌਣਾ ਪੌਣਾ ਥੈਲਾ ਇੱਕ ਕਿੱਲੇ ਦਾ, ਸਵਾ ਛੇ ਦੇ ਸਵਾ ਛੇ ਵਿੱਘੇ ਦਾ ਇੱਕ ਕਿੱਲਾ, ਉਹਦੇ ਵਿੱਚ ਅਸੀਂ ਇੱਕ ਥੈਲਾ ਸੱਤ ਵਿੱਘੇ 'ਚ ਪਾਉਂਦੇ ਹਾਂ ਜੀ ਅਤੇ ਉਹਨੂੰ ਚਾਰ ਵਾਰੀ 'ਚ ਪਾਵਾਂਗੇ। ਲਗਭਗ ਤਿੰਨ ਕੁ ਥੈਲੇ ਪੈਂਦੇ ਆ, ਸਵਾ ਤਿੰਨ ਤਿੰਨ ਥੈਲੇ ਪੈਣਗੇ ਬਸ, ਉਨਾ ਕੀ ਪਾਉਣਾ। ਅਤੇ ਉਦੋਂ ਬਾਅਦ ਯੂਰੀਆ ਨਹੀਂ ਪਾਉਂਦੇ, ਫਿਰ ਇਹਦੇ ਵਿੱਚ ਸਪਰੇਅ ਸਪਰੂ ਵਾਲਾ ਸਿਸਟਮ ਦੇਖਾਂਗੇ ਅੱਗੇ ਜਾ ਕੇ। ਸੁੱਕਾ ਕੱਦੂ ਇੱਕ ਗੱਲੋਂ ਬਈ ਕਾਮਯਾਬ ਹੈ, ਪਾਣੀ ਪੂਣੀ ਦੀ ਕੋਈ ਬਾਹਲੀ ਟੈਨਸ਼ਨ ਨਹੀਂ ਰਹਿੰਦੀ। ਹੁਣ ਇਹਨੂੰ ਛੇ ਦਿਨਾਂ ਬਾਅਦ ਭਰਿਆ ਜੀ, ਅੱਜ ਇਹ ਛੇ ਦਿਨਾਂ ਬਾਅਦ ਭਰਿਆ ਅਤੇ ਕੋਈ ਇਹ 'ਚ ਨਦੀਨ ਨਹੀਂ, ਕੋਈ ਤੇੜ ਨਹੀਂ ਫਟੀ, ਕੋਈ ਜੀਰੀ ਦਾ ਉਹ ਨਹੀਂ ਹੈਗਾ। ਜੀਰੀ ਦੇਖ ਲਓ ਤੁਸੀਂ, ਬਹੁਤ ਵਧੀਆ ਖੜ੍ਹੀ ਹੈ।
ਜਿਵੇਂ ਆਹ ਜੀਰੀ ਹੈ, ਐਵੇਂ ਆਹ ਖੜ੍ਹੀ ਆ। ਆਹ ਕੱਦੂ ਕਰਕੇ ਲਾਇਆ ਹੋਇਆ ਖੇਤ ਆ, ਆਹ ਲਾਇਆ ਜੀ ਬਿਨਾਂ ਕੱਦੂ ਤੋਂ, ਸੁੱਕਾ ਕੱਦੂ ਕਹਿ ਦਿੰਦੇ ਆਪਾਂ। ਕਈ ਮੇਰੇ ਵੀਰ ਇਹਨੂੰ ਪਾਣੀ ਪੂਰਾ ਫੁੱਲ ਭਰ ਕੇ ਰੱਖਣ ਦੀ ਕੋਸ਼ਿਸ਼ ਕਰਦੇ ਨੇ। ਪਹਿਲਾਂ ਪਹਿਲਾਂ ਤਾਂ ਜੇ ਤੁਸੀਂ ਰੱਖ ਸਕਦੇ ਹੋ ਇੱਕ ਹਫ਼ਤਾ ਰੱਖ ਲਓ, ਵੈਸੇ ਲੋੜ ਨਹੀਂ ਸਾਡੇ ਹਿਸਾਬ ਨਾਲ ਤਾਂ। ਮੇਰਾ ਤਾਂ ਤਜਰਬਾ ਇਹ ਆ, ਪਹਿਲੀ ਵਾਰ ਆਪਾਂ ਨੇ ਲਾਇਆ ਅਤੇ ਆਪਾਂ ਨੂੰ ਕੋਈ ਸਮੱਸਿਆ ਨਹੀਂ ਇਹਦੇ ਵਿੱਚ ਨਦੀਨਾਂ ਦੀ। ਚਾਰ ਵਾਰੀ ਸੁਹਾਗਾ ਮਾਰਿਆ ਸੀ ਇਹਦੇ ਵਿੱਚ, ਬਸ ਚਾਰ ਵਾਰੀ ਸੁਹਾਗਾ ਮਾਰ ਕੇ ਉਦੋਂ ਬਾਅਦ ਪਾਣੀ ਛੱਡ ਕੇ ਪਾਣੀ ਖਾ ਗਈ। ਦੂਜੇ ਦਿਨ ਪਾਣੀ ਛੱਡ ਕੇ ਜੀਰੀ ਲਾਤੀ ਸੀ ਜੀ। ਅਤੇ ਜੀਰੀ ਤੁਸੀਂ ਦੇਖ ਸਕਦੇ ਹੋ ਕਿਹੋ ਜਿਹੀ ਹੈ। ਇਹ ਵੀ ਬਾਸਮਤੀ ਪੰਦਰਾਂ ਜ਼ੀਰੋ ਨੌ ਹੈ ਜੀ। ਬਾਕੀ ਤੁਹਾਨੂੰ ਅਗਲੀਆਂ ਵੀਡੀਓ ਦਿਖਾਊਂਗਾ। ਇਹਦੇ ਵਿੱਚ ਵੱਟ ਵੀ ਲਿਪਣ ਦੀ ਲੋੜ ਨਹੀਂ ਪਈ, ਨਾ ਕਾਗਜ਼ ਨਾ ਕੁਛ ਵੀ ਹੈ ਖੇਤ, ਕਿਉਂਕਿ ਪੱਧਰਾ ਲੇਜ਼ਰ ਲੱਗਿਆ ਹੋਇਆ ਸੀ। ਅਤੇ ਉਦੋਂ ਬਾਅਦ ਸੁਹਾਗਾ ਮਾਰ ਕੇ ਚਾਰ ਵਾਰੀ ਵਜਨ ਰੱਖ ਕੇ ਸੁਹਾਗਾ ਮਾਰਿਆ ਚਾਰ ਵਾਰੀ, ਐਨ ਤਸੱਲੀ ਕਰਾ ਕੇ ਕੈੜਾ ਹੋ ਗਿਆ ਪੂਰਾ, ਫਿਰ ਪਾਣੀ ਛੱਡਤਾ। ਪਾਣੀ ਇਹ ਖਾ ਜਾਂਦਾ, ਪਾਣੀ ਨਹੀਂ ਖੜ੍ਹਦਾ। ਆਹ ਪਾਣੀ ਜਿੰਨਾ ਵੀ ਹੈ ਸ਼ਾਮ ਨੂੰ ਸਾਰਾ ਖਤਮ ਹੋ ਜਾਣਾ। ਚਲੋ ਜੇ ਮੀਂਹ ਪੈ ਗਿਆ ਉਹ ਵੱਖਰੀ ਗੱਲ ਹੈ, ਅਤੇ ਸ਼ਾਮ ਨੂੰ ਇਹਨੇ ਪਾਣੀ ਸਾਰਾ ਖਾ ਜਾਣਾ। ਅਤੇ ਬਹੁਤ ਵਧੀਆ ਜੀਰੀ ਹੋ ਰਹੀ ਹੈ ਬਾਬੇ ਦੀ ਕਿਰਪਾ ਨਾਲ। ਅੱਗੇ ਝਾੜ ਵੀ ਦੱਸਾਂਗੇ ਇਹਦਾ ਕਿਵੇਂ ਕਿਵੇਂ ਰਹਿੰਦੀ ਹੈ, ਅੱਗੇ ਦੱਸਿਆ ਕਰਾਂਗੇ, ਵੀਡੀਓ ਦਿਖਾਉਂਦੇ ਰਹਾਂਗੇ। ਅਤੇ ਚਲੋ ਮੀਂਹ ਆ ਗਿਆ ਬਹੁਤ ਜ਼ਿਆਦਾ ਦੁਬਾਰੇ ਫੇਰ, ਅਤੇ ਹੁਣ ਮੋਟਰ 'ਤੇ ਨੂੰ ਚੱਲੀਏ, ਮੀਂਹ ਪੂਰਾ ਪੈਣ ਲੱਗ ਗਿਆ ਹੁਣ ਫੇਰ। ਚੱਲੀਏ ਜੀ ਰੇੜਾ ਲੈ ਕੇ ਘਰ ਨੂੰ। ਹਰਾ ਜਿਵੇਂ ਮੈਂ ਪਹਿਲਾਂ ਦੱਸਿਆ ਸੀ ਵੱਢਿਆ ਪਿਆ ਸੀ, ਅਤੇ ਹੁਣ ਘਰ ਨੂੰ ਚੱਲੀਏ, ਨਾਲੇ ਰਾਜੂ ਦੀ ਰੋਟੀ ਲਈਏ। ਥੋੜ੍ਹੀ ਥੋੜ੍ਹਾ ਨਿੱਖਰਨ ਜੇ ਵੀ ਲੱਗ ਗਿਆ, ਪਰ ਬੱਦਲਬਾਈ ਬਣੀ ਹੋਈ ਹੈ, ਹਵਾ ਵਧੀਆ ਚੱਲਦੀ ਹੈ। ਰਾਜੂ ਲੱਗ ਗਿਆ ਉਹ ਵੱਟ ਵੱਢਣ, ਘਾਹ ਬਾਹਲਾ ਮੱਲ ਗਿਆ ਸੀ ਜਿੱਥੇ ਕਿਤੇ ਨਹੀਂ ਸਪਰੇਅ ਕਰੀ ਸੀ ਉਹਨੇ ਛੁਡਾ ਲਈ ਦੀ, ਕਹਿੰਦਾ ਵੀ ਇਹ ਕੱਖ ਚੱਕਣ ਦੀ ਲੋੜ ਨਹੀਂ, ਆਪਾਂ ਵੱਢ ਕੇ ਇੱਧਰ ਪਹੇ 'ਤੇ ਸੁੱਟ ਦਿਆਂਗੇ ਜਾਂ ਸੁੱਕ ਗਏ ਤਾਂ ਅੱਗ ਲਾ ਦਿਆਂਗੇ। ਉਹ ਵੱਟ ਵੱਢਦਾ ਬੈਠਾ ਰਾਜੂ। ਅਤੇ ਚੱਲੀਏ ਹੁਣ, ਨਾਲੇ ਰੋਟੀ ਖਾ ਕੇ ਆਈਏ, ਨਾਲੇ ਰਾਜੂ ਦੀ ਰੋਟੀ ਲਈਏ। ਲਓ ਜੀ ਘਰੇ ਆ ਗਏ। ਘਰੇ ਹੁਣ ਪੰਦਰਾਂ ਆ ਪਨੀਰੀ ਭਿਉਂਤੀ ਆਪਣੀ ਪੀ ਆਰ ਇੱਕ ਸੌ ਛੱਬੀ ਦੀ ਰੈਸਟੋਰੈਂਟ ਤੋਂ ਲਿਆਂਦੀ, ਊਂ ਤਾਂ ਮਿਲਦੀ ਨਹੀਂ। ਕੱਲ੍ਹ ਭਿਉਂਤੀ ਸੀ ਰਾਤ ਨੌ ਵਜੇ, ਟਾਈਮ ਤਕਰੀਬਨ ਵੱਜ ਗਏ ਜੀ ਸ ਨੌ ਵੱਜ ਗਏ, ਬਾਰਾਂ ਘੰਟੇ ਹੋ ਗਏ, ਦਸ ਤੋਂ ਬਾਰਾਂ ਘੰਟੇ ਭਿਉਂਦਿਆਂ ਨੂੰ। ਹੁਣ ਕੱਢ ਲਈ ਆਪਾਂ।
ਹੁਣ ਤਾਂ ਹਰੀ ਹੋਈ ਜੀ, ਬਹੁਤ ਹੁਣ ਤਾਂ ਹਰੀ ਹੋਈ ਜੀ। ਚੌਲ ਕਿੰਨੇ ਹੋਈ ਜੀ ਤੇ ਵੱਧ ਭਿਉਂਦੇ ਫਿਰ। ਕਿੰਨਾ ਸਬਜ਼ੀ ਨਹੀਂ ਹੁਣ
ਆਪਣਾ ਰੱਖਣੇ ਤਾਂ
ਉਹਨੂੰ ਕੱਢ ਦੋ, ਇਹਨੂੰ ਦੱਬ ਦੋ ਤੇ ਫਿਰ ਤੂੜੀ ਗਿੱਲੀ ਕਰ ਦੋ। ਹੁਣ
ਮਾੜੀ ਜਿਹੀ ਨੁੱਚੜ ਗਈ,
ਪਾਣੀ ਬਹੁਤ ਹੈ, ਪਾਣੀ ਨਾ ਪਾਉਣਾ।
ਬੋਰੀ ਗਿੱਲੀ ਕਰਦੇ ਆ,
ਨਹੀਂ, ਪਾਣੀ ਤਾਂ ਬਹੁਤ ਹੈ,
ਬੋਰੀ ਗਿੱਲੀ ਕਰਦੇ ਆ।
ਬੋਰੀ ਤਾਂ ਗਿੱਲੀ ਨਹੀਂ ਹੋਣੀ।
ਹਾਂ ਜੀ, ਸਾਰੀ ਦਿਹਾੜੀ ਮੀਂਹ ਪੈਂਦਾ ਰਿਹਾ ਤੇ ਹੁਣ ਆ ਗਏ ਦੁਬਾਰੇ ਖੇਤ ਮੋਟਰ ਤੇ। ਮੋਟਰ ਚਲਾਤੀ ਜਿਹੜੀ ਆਪਣੀ ਹੈਗੀ ਆ ਬਿਨਾਂ ਕੱਦੂ ਤੋਂ, ਉਹਦੇ ਵਿੱਚ ਪਾਣੀ ਥੋੜ੍ਹਾ ਜਿਹਾ ਘੱਟ ਸੀ ਤੇ ਹੁਣ ਆਪਾਂ ਮੋਟਰ ਚਲਾ ਕੇ ਘੰਟਾ ਕੁ ਹੋ ਗਿਆ ਮੋਟਰ ਚੱਲਦੀ ਨੂੰ। ਤੇ ਹੁਣ ਮੋਟਰ ਤੋਂ ਬਾਅਦ ਪਾਣੀ ਪਾ ਕੇ ਆ ਦਵਾਈ ਆਪਾਂ ਨੇ ਉੱਲੀ ਵਾਲੀ ਝੰਡੇ ਤੋਂ ਆਹ ਪਾ ਰਹੇ ਹਾਂ ਆਪਾਂ, ਆਹ ਦਵਾਈ ਪਾ ਰਹੇ ਹਾਂ। ਦੋ ਪੈਕਟ ਪਾ ਦੇਣੇ ਆਪਾਂ, ਤਕਰੀਬਨ ਨੌ ਵਿੱਘੇ ਥਾਂ ਆ ਇਹ। ਇਹਦੇ ਵਿੱਚ ਮਿੱਟੀ 'ਚ ਰਲਾ ਕੇ ਛਿੱਟਾ ਮਾਰ ਦਿੰਦੇ ਹਾਂ। ਪਾ ਲਈ ਕੱਪੜਿਆਂ 'ਤੇ, ਚੱਲ ਵਧੀਆ ਕੀਤਾ, ਇੰਨਾ ਕੁ ਤਾਂ ਵਿਹਾਰ ਤੂੰ ਕਰਦਾ ਹੀ ਹੁੰਦਾ। ਤੇ ਮਿੱਟੀ 'ਚ ਰਲਾ ਕੇ ਛਿੱਟਾ ਮਾਰ ਦਿਆਂਗੇ ਦੋ ਜਣੇ, ਮੈਂ ਤੇ ਰਾਜੂ। ਪਹਿਲਾਂ ਦਿਨ 'ਚ ਮੀਂਹ ਪੈਂਦਾ ਰਿਹਾ ਤੇ ਬਾਕੀ ਫਿਰ ਘਰੇ ਕੰਮ ਕੁੰਮ ਕਰਦੇ ਰਹੇ। ਟਾਈਮ ਸ਼ਾਮ ਦੇ ਛੇ ਵੱਜ ਗਏ ਜੀ, ਸੂਰਜ ਚੱਲਿਆ ਢਲ। ਤੇ ਪਹਿਲਾਂ ਸਵੇਰੇ ਪਾਉਣੀ ਸੀ ਦਵਾਈ, ਪਹਿਲਾਂ ਸਵੇਰੇ ਪਾਉਣੀ ਸੀ ਦਵਾਈ ਤੇ ਮੀਂਹ ਕਰਕੇ ਪਈ ਨਹੀਂ। ਹੁਣ ਪਾਣੀ ਘੱਟ ਗਿਆ, ਫਿਰ ਉਹਦੇ ਵਿੱਚ ਖਾਂਦਾ ਬਹੁਤ ਆ ਪਾਣੀ ਉਹ ਖੇਤ। ਤੇ ਅੱਜ ਫਿਰ ਪਾਣੀ ਪਾ ਕੇ ਉਹਦੇ ਵਿੱਚ ਹੁਣ ਆਹ ਦਵਾਈ ਪਾ ਦਾਂਗੇ, ਫਿਰ ਉਹ 'ਚ ਦੋ ਤਿੰਨ ਦਿਨ ਨਹੀਂ ਪਾਉਂਦੇ ਹੈਗੇ, ਫਿਰ ਪਾਣੀ ਉਹ ਖਾ ਜੂਗਾ ਖੇਤ। ਤੇ ਹੁਣ ਆਹ ਦਵਾਈ ਰਲਾ ਲਈਏ ਮਿੱਟੀ 'ਚ, ਇਹਦਾ ਛਿੱਟਾ ਮਾਰ ਦਈਏ ਜੀ। ਰੇਹ ਪਾਏ ਨੂੰ ਥੋੜ੍ਹੇ ਦਿਨ ਹੋਏ ਨੇ, ਰੇਹ ਦੇ ਵਿੱਚ ਪਾਈ ਨਹੀਂ ਹੈਗੀ। ਜੇ ਰੇਹ 'ਚ ਉਦੋਂ ਦਵਾਈ ਦਾ ਇੱਕ ਵਾਰੀ ਪਹਿਲਾਂ ਪਾਤੀ ਉਹਦੇ 'ਚ, ਜੇ ਰੇਹ ਨਾਲ ਪਾਉਂਦੇ ਤਾਂ ਫਿਰ ਪਹਿਲਾਂ ਪਾਉਣੀ ਪੈਣੀ ਸੀ। ਜੇ ਦਵਾਈ ਦਸ ਕੁ ਦਿਨਾਂ ਬਾਅਦ ਪਾਉਂਦੇ, ਅੱਜ ਗਿਆਰ੍ਹਵਾਂ ਦਿਨ ਆ ਇਹਨੂੰ ਦਵਾਈ ਪਾਈ ਨੂੰ ਖੇਤ 'ਚ ਇੱਕ ਵਾਰੀ ਪਹਿਲਾਂ ਜਿਹੜੀ ਪਾਤੀ। ਤੇ ਰੇਹ ਪਾਉਂਦੇ ਆਪਾਂ ਸੱਤ ਤੋਂ ਅੱਠ ਦਿਨਾਂ ਬਾਅਦ, ਰੇਹ ਪਾਤਾ ਦੋ ਤਿੰਨ ਦਿਨ ਪਹਿਲਾਂ, ਸੱਤਵੇਂ ਦਿਨ। ਤੇ ਅੱਜ ਕੱਲੀ ਦਵਾਈ ਮਿੱਟੀ 'ਚ ਰਲਾ ਕੇ ਪਾਉਂਦੇ ਹੁਣ। ਪੈ ਗਈ ਜੀ ਦਵਾਈ, ਕਰਤੀ ਝੋਲੀ ਖਾਲੀ ਉਹਨੇ। ਦੋ ਝੋਲੀਆਂ ਬਣਾਈਆਂ ਸੀਗੀਆਂ ਮਿੱਟੀ 'ਚ ਰਲਾ ਕੇ ਦਵਾਈ, ਤੇ ਪਤਲਾ ਪਤਲਾ ਛਿੱਟਾ ਮਾਰਤਾ ਸਾਰੇ ਕਿਤੇ। ਤੇ ਚਲੋ ਚੱਲੀਏ ਇੱਧਰ, ਦਵਾਈ ਵਾਲਾ ਕੰਮ ਹੋ ਗਿਆ ਖਤਮ ਜੀ। ਮੈਂ ਸਵੇਰੇ ਦਿਖਾਉਂਦਾ ਸੀ ਤੁਹਾਨੂੰ ਕੱਦੂ, ਕੱਦੂਆਂ ਨੂੰ ਫੁੱਲ ਮੀਂਹ 'ਚ ਦਿਖਦੇ ਨਹੀਂ ਸੀਗੇ, ਹੁਣ ਬਹੁਤ ਚਮਕਦੇ ਨੇ। ਦੇਖੋ, ਮੈਂ ਜ਼ੂਮ ਕਰਕੇ ਦੇਖਦਾ, ਸ਼ਾਇਦ ਕੈਮਰੇ 'ਚ ਆ ਜਾਵੇ। ਦੇਖੋ, ਫੁੱਲ ਲੱਗਣ ਲੱਗ ਗਏ। ਬਾਬੇ ਦੀ ਕਿਰਪਾ ਨਾਲ ਪੰਜ ਚਾਰ ਦਿਨਾਂ 'ਚ ਹੋ ਜਾਣਾ ਚਾਹੀਦਾ ਤਿਆਰ ਫਲ। ਹੈਂ, ਇਹਨੂੰ ਕੱਲ੍ਹ ਨੂੰ ਪਰਸੋਂ ਨੂੰ ਪਾਵਾਂਗੇ ਚਰੇ। ਤੇ ਚੱਲ ਬਾਜਰੇ 'ਚ ਪਾ ਦੇ ਥੋੜ੍ਹਾ ਜਿਹਾ ਰੇਹ, ਪੰਜ ਸੱਤ ਕਿੱਲੋ ਪਾ ਲਓ।
ਮੱਲੇ ਜਾਊਗਾ।
ਕੋਈ ਨਹੀਂ, ਪਾ ਦੇ ਪਾ ਦੇ, ਹੁਣੇ ਹੀ ਪਾਉਣਾ ਫਿਰ ਆਪਾਂ। ਜੇ ਹੁਣੇ ਵੀ ਆਪਾਂ ਕਿੰਨਾ ਕੁ ਪਾਉਣਾ, ਥੋੜ੍ਹਾ ਹੀ ਪਾਉਣਾ। ਪੰਜ ਕਿੱਲੋ ਰੇਹ ਪਾ ਦੇ, ਡੇਢ ਵਿੱਘਾ ਥਾਂ ਆ। ਤੇ ਉਹ 'ਚ ਰੇਹ ਪਾ ਕੇ ਫਿਰ ਚੱਲੀਏ ਘਰ ਨੂੰ, ਟਾਈਮ ਵੀ ਹੋ ਗਿਆ ਜੀ, ਸੱਤ ਵੱਜ ਗਏ। ਤੇ ਚਲੋ ਠੀਕ ਹੈ ਬਾਈ, ਇਹ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੀਆਂ ਵੀਡੀਓ ਦੇਖਣ ਲਈ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।